ਕਿ ਸੋਮਨਾਥ ਦਾ ਮੰਦਰ ਜੇ ਕਿਤੇ ਗਜਨੀ ਲੁੱਟਦਾ ਨਾ, ਉਹ ਡੋਗਰਿਆਂ ਦੀ ਸ਼ਹਿ ਤੇ ਲੌਡ ਜੇ ਹੀਰਾ ਘੁੱਟਦਾ ਨਾ, ਲਾਹੌਰ ਤੇ ਅੱਖਾਂ ਹੁੰਦੀਆਂ ਨਾ ਜੇ ਆਂਢ ਗੁਆਂਢ ਦੀਆਂ।
ਕੀ ਬਾਤ ਹੈ!
ਆ ਸਾਡੇ ਗੋਰੇ ਪਾਉਂਦੇ ਪੱਠੇ, ਮੇਮਾ ਭਾਂਡੇ ਮਾਂਜਦੇ, ਮੇਮਾ ਭਾਂਡੇ ਮਾਂਜਦੇ, ਮੇਮਾ ਭਾਂਡੇ ਮਾਂਜਦੇ।
Very good.
Sir ਚਰਨ ਮੇਰਾ ਵੀ ਸਟੇਜ ਤੇ ਆ ਜਾ, ਆ ਜਾ ਮੇਰਾ ਭਾਈ। ਇੱਕ ਵਾਰ ਜ਼ੋਰਦਾਰ ਤਾੜੀ ਬਾਈ, ਜ਼ੋਰਦਾਰ ਤਾੜੀ, ਜ਼ੋਰਦਾਰ, ਜਿੰਨੀ ਜ਼ੋਰ ਚ ਵੱਜ ਗਈ।
ਵਾਹ ਜੀ ਵਾਹ!
ਮੇਰੇ ਲਈ ਚਾਰ ਤਾੜੀਆਂ ਘੱਟ ਮਾਰ ਦਿਓ, ਤਾੜੀਆਂ ਇਦਾਂ ਮਾਰ। ਜੇ ਲੋਧੀ ਤਲਵਾਰ ਮੁੱਠ ਚੋਂ ਕਰਦਾ ਢਿੱਲੀ ਨਾ, ਜੇ ਮੁਗਲਾਂ ਵਿੱਚੋਂ ਬਾਬਰ ਆ ਕੇ ਵੜਦਾ ਦਿੱਲੀ ਨਾ,
ਆਹਾਹਾਹਾ।
ਨਾ ਪਿੰਡੇ ਸਾਡੇ ਉੱਤੇ ਲਾਸ਼ਾਂ ਪੈਂਦੀਆਂ ਡਾਂਗ ਦੀਆਂ। ਆ ਸਾਡੇ ਗੋਰੇ ਪਾਉਂਦੇ ਪੱਠੇ, ਮੇਮਾ ਭਾਂਡੇ ਮਾਂਜਦੇ, ਗੋਰੇ ਪਾਉਂਦੇ ਪੱਠੇ।
ਵਾਹ ਜੀ ਵਾਹ!
ਓਏ ਮੂਲਾ ਸਿੰਘ ਜੇ ਨਾ ਖੋਲਦੇ ਭੇਦ ਹੈ ਸਾਡੇ ਨੂੰ, ਬਾਈ ਕਦੇ ਫਰੰਗੀ ਫੜਦੇ ਨਾ ਕਰਤਾਰ ਸਰਾਭੇ ਨੂੰ।
ਕੀ ਬਾਤ ਹੈ!
ਓਏ ਚਰਨ ਲਿਖਾਰੀ ਕੁੜੀਆਂ ਸਿਰ ਤੇ ਚੁੰਨੀ ਸਾਂਭਦੀਆਂ,
ਆਹਾਹਾਹਾ।
ਆ ਸਾਡੇ ਗੋਰੇ ਪਾਉਂਦੇ ਪੱਠੇ, ਮੇਮਾ ਭਾਂਡੇ ਮਾਂਜਦੀਆਂ।
ਵਾਹ ਜੀ ਵਾਹ, ਜ਼ੋਰਦਾਰ ਤਾੜੀਆਂ। ਕੀ ਬਾਤ ਹੈ!
ਇੱਕ ਪੰਜਾਬੀ ਕਲਾਕਾਰੀ ਅੱਜ ਤੋਂ ਪੰਜ ਸੱਤ ਵਰੇ ਪਹਿਲੋਂ ਐਸਾ ਹੜ੍ਹ ਆਇਆ ਬਾਬੇ।